ਵੀ ਕਹਿਣਾ ਹੁੰਦਾ ਮੈਂ ਸਭ ਸਾਰਿਆਂ ਨੂੰ ਬੇਨਤੀ ਕਰ, ਤੁਹਾਨੂੰ ਵੀ ਬੇਨਤੀ ਕਰਦਾ, ਇਹ ਵੇਦਾਂ ਸ਼ਾਸਤਰਾਂ ਦੇ ਲੇਖ ਨੇ। ਆਪਣੇ ਗੁਰੂ ਕੋਲ ਜਾਓ, ਕਿਸੇ ਰਾਜੇ ਮਹਾਰਾਜੇ ਕੋਲ ਜਾਓ, ਕਿਸੇ ਸਾਧੂ ਸੰਤ ਫਕੀਰ ਕੋਲ ਜਾਓ, ਕਦੇ ਵੀ ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਨਜ਼ਰਾਨਾ ਭੇਟਾ ਲੈ ਕੇ ਜਾਣੀ ਚਾਹੀਦੀ ਆ, ਭਾਵੇਂ ਫੁੱਟੀ ਕੌਡੀ ਲੈ ਜਾਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਫੁੱਟੀ ਕੌਡੀ ਰੱਖ ਦਿਓ ਭਾਵੇਂ, ਪਰ ਖਾਲੀ ਹੱਥ ਮੱਥਾ ਨਹੀਂ ਟੇਕਣਾ ਚਾਹੀਦਾ ਕਦੇ। ਇੱਕ ਘਰ, ਇੱਕ ਗੁਰੂ ਘਰ ਦੇ ਵਿੱਚ ਨਾ ਪਿਆਰਿਓ, ਇੱਕ ਮਾਈ ਆਈ ਤੇ ਮਾਈ ਖਜ਼ਾਨਚੀ ਨੂੰ ਕਹਿੰਦੀ, ਖਜ਼ਾਨਚੀ ਸਾਹਿਬ ਮੈਨੂੰ ਇਉਂ ਕਰੋ ਵੀ ਤੁਸੀਂ ਖੁੱਲੇ ਪੈਸੇ ਦੇ ਦਿਓ। ਭਾਨ ਜੀ ਨੂੰ ਕਹਿੰਦੇ ਆ ਖੁੱਲੇ ਪੈਸੇ। ਮਾਈ ਕੀ ਕਰਨੀ ਆ, ਸਾਡੇ ਕੋਲ ਟਾਈਮ ਨਹੀਂ ਹੁਣ, ਫਿਰ ਦੇ ਦਿਆਂਗੇ। ਦੂਜੇ ਦਿਨ ਫਿਰ, ਕੱਲ ਨੂੰ ਲੈ ਜਾਓ, ਤੀਜੇ ਦਿਨ ਫਿਰ ਕਹਿੰਦਾ ਕੱਲ ਨੂੰ। ਮਾਈ ਕੀ ਕਰੇਂਗੀ ਭਾਨ? ਉਹ ਕਹਿੰਦੀ ਮੈਂ ਇੱਕ ਰੁਪਈਆ ਰੋਜ਼ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣੀ ਆ, ਜਦੋਂ ਗੁਰਦੁਆਰਾ ਸਾਹਿਬ ਆਉਂਦੀ ਆ ਇੱਕ ਰੁਪਈਆ ਰੋਜ਼ ਮੱਥਾ ਟੇਕਣੀ ਆ, ਤੇ ਸਾਡੇ ਘਰ ਵਿੱਚ ਜਿਹੜੇ ਇੱਕ ਇੱਕ ਰੁਪਈਆ ਸੀ ਉਹ ਸਾਰੇ ਮੁੱਕ ਗਏ, ਹੁਣ ਮੇਰੇ ਕੋਲ ਇੱਕ ਇੱਕ ਰੁਪਈਏ ਦਾ ਢਾਲਾ ਨਹੀਂ ਰਿਹਾ, ਸਿੱਕਾ ਨਹੀਂ ਰਿਹਾ, ਇਸ ਕਰਕੇ ਮੈਨੂੰ ਇੱਕ ਇੱਕ ਰੁਪਈਆ ਤੁਸੀਂ ਦੇ ਦਿਓ ਖੁੱਲੇ ਪੈਸੇ, ਮਹਾਰਾਜ ਨੂੰ ਮੱਥਾ ਟੇਕਣਾ। ਖਜ਼ਾਨਚੀ ਹੱਸ ਕੇ ਕਹਿੰਦਾ, ਮਾਤਾ ਇੱਕ ਮਹੀਨੇ 'ਚ ਕਿੰਨੇ ਰੁਪਈਏ ਹੋ ਜਾਂਦੇ ਆ ਫਿਰ? ਉਹ ਕਹਿੰਦੀ ਤੀਹ ਰੁਪਈਏ ਹੋ ਜਾਂਦੇ ਆ ਮਹੀਨੇ 'ਚ, ਮਹਾਰਾਜ ਨੂੰ ਮੱਥਾ ਟੇਕਣਾ ਜਿਹੜਾ ਇੱਕ ਰੁਪਈਆ ਰੋਜ਼ ਮਹੀਨੇ ਦੇ ਤੀਹ ਰੁਪਈਏ ਬਣ ਗਏ। ਖਜ਼ਾਨਚੀ ਕਹਿੰਦਾ, ਮਾਈ ਫਿਰ ਰੋਜ਼-ਰੋਜ਼ ਮੱਥਾ ਟੇਕਣ ਦੀ ਬਜਾਏ ਇੱਕੇ ਵਾਰੀ ਤੀਹ ਰੁਪਈਏ ਰੱਖ ਕੇ ਮੱਥਾ ਟੇਕ ਦੇ ਤੇ ਮਹੀਨਾ ਪੂਰਾ ਹੋ ਗਿਆ ਤੇਰਾ। ਮਾਈ ਹੱਥ ਜੋੜ ਕੇ ਕਹਿੰਦੀ, ਖਜ਼ਾਨਚੀ ਸਾਹਿਬ ਤੁਸੀਂ ਤਾਂ ਗੱਲ ਕਰਦੇ ਹੋ ਮਾਇਆ ਦੀ, ਵੀ ਤੀਹ ਰੁਪਈਏ ਬਰਾਬਰ ਹੋ ਗਿਆ ਹਿਸਾਬ, ਪਰ ਮੈਂ ਗੱਲ ਮਾਇਆ ਦੀ ਨਹੀਂ ਕਰਦੀ, ਮੈਂ ਤਾਂ ਸਤਿਗੁਰ ਦੇ ਚਰਨਾਂ ਵਿੱਚ ਨਮਸਕਾਰ ਦੀ ਗੱਲ ਕਰਦੀ ਆਂ। ਖਾਲੀ ਹੱਥ ਮੱਥਾ ਨਹੀਂ ਟੇਕਣਾ ਚਾਹੀਦਾ, ਭਾਵੇਂ ਫੁੱਟੀ ਕੌਡੀ ਰੱਖ ਕੇ ਟੇਕੀਏ। ਇੱਕੇ ਦਿਨ ਤੀਹ ਰੁਪਈਏ ਦੇ ਕੇ ਗੱਲ ਨਹੀਂ ਬਣਨੀ, ਰੋਜ਼ ਇੱਕ ਰੁਪਈਆ ਮੱਥਾ ਟੇਕੀਏ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ। ਇਹਦੇ ਵਿੱਚ ਸਤਿਗੁਰ ਦੇ ਦਰਬਾਰ ਦੀ ਮਰਜ਼ਾਦਾ ਵੀ ਕਾਇਮ, ਸਤਿਗੁਰ ਦੀ ਸੋਭਾ ਵੀ ਕਾਇਮ, ਤੇ ਗੁਰੂ ਪਿਆਰਿਓ ਸਿੱਖ ਦੀ ਭਾਵਨਾ ਵੀ ਕਾਇਮ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਖਜ਼ਾਨਚੀ ਹੈਰਾਨ ਰਹਿ ਗਿਆ ਵੀ ਮਾਈ ਨੂੰ ਇੰਨਾ ਗਿਆਨ ਕਿੱਥੋਂ? ਉਹ ਕਹਿੰਦੀ ਫਿਰ ਮੈਂ ਬਾਕੀ ਉਨੱਤੀ ਦਿਨ ਖਾਲੀ ਖਾਲੀ ਹੱਥ ਮੱਥਾ ਟੇਕਾਂ ਮਹਾਰਾਜ ਦੇ ਚਰਨਾਂ 'ਚ। ਘਰ ਵਿੱਚ ਬੱਚੀ ਆ ਜਾਏ ਗੁਰਮੁਖੋ ਕਿਸੇ ਦੀ ਧੀ, ਸਿਆਣੇ ਬਜ਼ੁਰਗ ਕਹਿੰਦੇ ਆ ਘਰ ਵਿੱਚ ਜਵਾਈ ਆ ਜਾਏ, ਬੱਚੀ ਆ ਜਾਏ, ਕਹਿੰਦੇ ਖਾਲੀ ਮੋਢਾ ਨਹੀਂ ਪਲੂਸਣਾ, ਜਾਂਦਿਆਂ ਦੇਣਾ ਭਾਵੇਂ ਦੋ ਰੁਪਈਏ ਦਿਓ ਭਾਵੇਂ ਪੰਜ ਦਿਓ, ਮਰਜ਼ਾਦਾ ਪਿਆਰੇ ਸਾਡੀ। ਪਰ ਅਸੀਂ ਇਹਨਾਂ ਗੱਲਾਂ ਨੂੰ ਅੱਜ ਭੁੱਲਦੇ ਜਾ ਰਹੇ ਹਾਂ।